ਆਪ ਕਥੇ ਆਪ ਸੁਣਨਹਾਰ, ਆਪੇ ਏਕ ਆਪ ਵਿਸਥਾਰ।
ਹੁਣ ਜਿਹੜੀ ਡਾਕਟਰੀ ਹੈ ਉਹ ਕੀ ਹੈ? ਇੱਕ ਡਾਕਟਰ ਹੈ, ਡਾਕਟਰ ਦਾ ਕਥਨ ਕਰ ਰਿਹਾ, ਮਰੀਜ਼ ਸੁਣ ਲਿਆ, ਡਾਕਟਰੀ ਇਹਦੇ ਨਾਲ ਹੋ ਰਹੀ ਹੈ, ਇਹ ਸੁਣ ਕੇ ਹੀ ਦੂਰ ਹੋਣੀ ਹੈ ਬਿਮਾਰੀ। ਦਵਾਈ ਨਹੀਂ ਉਹਦੇ ਹੋਰ ਕੋਈ ਚੱਲਦੀ। ਦਵਾਈ ਕਥਨ ਹੈ, ਕਥਨ ਦਵਾਈ ਹੈ,
ਕਥਨ ਚ ਗਿਆਨ ਹੈ।
ਕਥਨ ਦੇ ਵਿੱਚ ਗਿਆਨ ਹੈ, ਸਮਝਣ ਦੇ ਵਿੱਚ ਔਰ ਮੰਨਣ 'ਚ ਇਲਾਜ ਹੈ।
ਸੁਣਨੇ ਹਾਰ,
ਜਿਹੜਾ ਸੁਣਦਾ ਉਹ ਵੀ ਉਹੀ ਹੈ, ਆਪੇ ਆਦਮੀ ਹੋਈ ਹੈ, ਬਿਮਾਰ ਹੈ ਨਾ ਉਹ, ਸੁਣਾ ਬੋਲ ਰਿਹਾ ਡਾਕਟਰ, ਆਪ ਕਥਾ ਹੈ, ਆਪ ਸੁਣਨੇ।
ਸੁਣਨੇ ਹਾਰ,
ਹਾਂ ਕਿ ਬਿਮਾਰ ਵੀ ਆਪੇ ਹੀ ਹੈ ਨਾ, ਆਦਮੀ ਬਿਮਾਰ ਹੈ, ਆਦਮੀ ਨੂੰ ਇਲਾਜ ਕਰਨ ਵਾਲੇ ਨੇ। ਇੱਕ ਟੀਕਾ ਲਾ ਰਿਹਾ, ਇੱਕ ਇੱਕ ਟੀਕਾ ਲਵਾ ਰਿਹਾ। ਜਿਹੜਾ ਸੁਣਨੇ ਹਾਰ ਹੈ ਉਹਦਾ ਟੀਕਾ ਲੱਗ ਰਿਹਾ, ਜਿਹੜਾ ਕਥਨ ਕਰ ਰਿਹਾ ਉਹ ਟੀਕਾ ਲਾ ਰਿਹਾ। ਆਪਾਂ ਕਹਿੰਦੇ ਫਲਾਣੇ ਨੇ ਲਾਤਾ ਟੀਕਾ, ਇਹਦੇ ਕੋਈ ਸਿਖਾਤੀ, ਸਿੱਖਿਆ ਦੇਤੀ, ਉਹ ਟੀਕਾ ਹੀ ਹੁੰਦਾ। ਗਿਆਨ ਦੇਣਾ ਟੀਕਾ ਲਾਉਣਾ ਹੀ ਹੈ। ਆਏ ਕਿਤਾਬਾਂ ਨੂੰ ਵੀ ਟੀਕਾ ਤਾਂ ਹੀ ਕਹਿੰਦੇ ਨੇ, ਇਹ ਵੀ ਟੀਕਾ ਹੀ ਲੱਗਦਾ। ਹਾਂਜੀ,
ਆਪੇ ਏਕ ਆਪ ਵਿਸਥਾਰ,
ਆਪੇ ਏਕ ਆਪ ਵਿਸਤਾਰ, ਇੱਕ ਵੀ ਆਪ ਹੈ, ਜਾਂ ਪੂਰਨ ਬ੍ਰਹਮ ਜਬ ਵੀ ਆਪ ਹੈ, ਜਾਂ ਵਿਸਤਾਰ ਹੁੰਦਾ, ਇੱਕ ਤੇ ਦੋ ਹੋ ਜਾਂਦੇ ਨੇ, ਦੋ ਤੇ ਫਿਰ ਵਿਸਤਾਰ ਹੋ ਜਾਂਦਾ। ਉਹ ਜਿਹੜਾ ਦੂਆ ਹੈ ਮਨ, ਉਹ ਭਿੰਨ ਭਿੰਨ, ਮਨ ਚ ਭਿੰਨਤਾ ਹੈ, ਚਿੱਤ ਵਿੱਚ ਏਕਤਾ ਰਹਿ ਜਾਂਦੀ ਹੈ। ਆਪੇ ਇੱਕ ਜਦ ਜਦ ਬ੍ਰਹਮ ਤੋਂ ਬ੍ਰਹਮ ਆਇਆ, ਬ੍ਰਹਮ ਹੋਇਆ, ਪੂਰਨ ਬ੍ਰਹਮ ਤੋਂ ਥੱਲੇ ਆਇਆ, ਮਨ ਕਰਕੇ ਭਿੰਨਤਾ, ਚਿੱਤ ਕਰਕੇ ਭਿੰਨਤਾ ਨਹੀਂ ਹੈ। ਚਿੱਤ ਕਰਕੇ ਏਕਤਾ, ਮਨ ਕਰਕੇ ਭਿੰਨਤਾ। ਆਪੇ ਏਕ
ਏਕ ਆਪ ਵਿਸਥਾਰ।
ਆਪ ਵਿਸਤਾਰ। ਉਹ ਮਨ ਕਰਕੇ ਜਿਹੜੀ ਭਿੰਨਤਾ ਉਹ ਵਿਸਤਾਰ ਹੈ, ਉਹ ਚੁਰਾਸੀ ਲੱਖ ਜੂਨ। ਜਿਹੜੀ ਚਿੱਤ ਕਰਕੇ ਏਕਤਾ ਉਹ ਇੱਕ ਹੈ। ਉਹ ਅੰਤਰਾਤਮਾ ਦੀ ਆਵਾਜ਼ ਹੈ ਜਿਹੜੀ, ਉਹ ਪੌੜੀ ਚੜਾ ਰਹੀ ਹੈ ਤੇ ਦੂਈ ਚੜ ਰਹੀ ਹੈ। ਮਨ ਚੜ ਰਿਹਾ, ਦੂਆ ਚੜਾ ਰਿਹਾ ਪੌੜੀ। ਹਾਂ,
ਜਾਂ ਤਿਸ ਭਾਵੇ ਤਾਂ ਸ੍ਰਿਸ਼ਟ ਉਪਾਏ, ਆਪਣੇ ਭਾਣੇ ਲਏ ਸਮਾਏ।
ਜਦ ਤਿਸ ਭਾਵੇ ਤਾਂ ਸ੍ਰਿਸ਼ਟ ਉਪਾਏ। ਪੂਰਨ ਬ੍ਰਹਮ ਨੂੰ ਜਦ ਭਾਵੇਂ ਸ੍ਰਿਸ਼ਟੀ ਜਦ ਪੈਦਾ ਹੁੰਦੀ ਹੈ। ਬਿਮਾਰ ਤਾਂ ਬਹੁਤ ਦੇਖਦੇ ਨੇ, ਕੈਂਸਰ ਦਾ ਬਹੁਤ ਦੇਰ ਦਾ, ਪਰ ਹਸਪਤਾਲ ਫਿਰ ਜਦ ਮਰੀਜ਼ ਜ਼ਿਆਦਾ ਹੋ ਜਾਂਦਾ ਨਾ, ਸਿਰ ਤੋਂ ਪਾਣੀ ਉੱਪਰ ਹੋ ਜਾਂਦਾ, ਫਿਰ ਕਹਿੰਦੇ ਵੀ ਹੁਣ ਹਸਪਤਾਲ ਆਹ ਕਰੋ, ਹੁਣ ਉਹ ਕਰੋ, ਫਿਰ ਜ਼ੋਰ ਸ਼ੋਰ ਨਾਲ ਕੰਮ ਸ਼ੁਰੂ ਹੋ ਜਾਂਦਾ, ਫਿਰ ਸ੍ਰਿਸ਼ਟ ਉਪਾਏ ਹੈ। ਜਦ ਤੁਸ ਭਾਵੈ
ਸ੍ਰਿਸ਼ਟ ਉਪਾਏ,
ਫਿਰ ਸ੍ਰਿਸ਼ਟੀ ਪੈਦਾ ਕਰਦੇ ਨੇ,
ਆਪਣੇ ਭਾਣੇ ਲਏ ਸਮਾਏ।
ਆਪਣੇ ਭਾਣੇ ਲਏ ਸਮਾਏ। ਜਿਹਨੂੰ ਉਹਦਾ ਭਾਣਾ, ਜਿਹੜਾ ਉਹਦੇ ਭਾਣੇ 'ਚ ਆ ਜਾਂਦਾ, ਉਹਨੂੰ ਆਪਣੇ ਨਾਲ ਜੋੜ ਲੈਂਦਾ।
ਇਹਦਾ ਮਤਲਬ ਜਿਹੜੀ ਗੜਬੜ ਹੋਈ ਹੈ, ਜਿਹੜਾ ਬਿਮਾਰ ਹੋਇਆ ਹੈ, ਇਹ ਸ੍ਰਿਸ਼ਟੀ ਤੋਂ ਪਹਿਲਾਂ ਹੋਇਆ। ਸ੍ਰਿਸ਼ਟੀ ਦਾ ਕਾਰਨ ਬਾਅਦ ਚ ਬਣੀ ਹੈ ਬਿਮਾਰੀ ਦਾ, ਗੜਬੜ ਪਹਿਲਾਂ ਹੋਈ ਹੈ ਕਿਤੇ।
ਜੇ ਜੇ ਗੜਬੜ ਹੋਊਗੀ ਤਾਂ ਹੀ ਤਾਂ ਪੁੱਛਿਆ ਸੀ ਇੱਥੇ, ਜਾਂ ਆਕਾਰ ਕਛੂ ਨਾ ਦੇ ਤਾਂ ਪਾਪ ਪੁੰਨ ਤਪ ਕਹਤੇ ਹੋ, ਤਾਂ ਬਿਮਾਰ ਹੋਇਆ ਕਿਵੇਂ?
ਹੂੰ
ਪਾਪ ਪੁੰਨ ਤਾਂ ਹੋਇਆ ਨਹੀਂ। ਉਹ ਉਹੀ ਗੱਲ ਪੁੱਛਿਆ, ਬਿਮਾਰ ਕਿਵੇਂ ਹੋਇਆ, ਸ੍ਰਿਸ਼ਟੀ ਦੀ ਰਚਨਾ ਦੀ ਕਿਉਂ ਲੋੜ ਪਈ?
ਅਬ ਕੀ ਕਾਰਨ ਹੋਇਆ?
ਆਪਣੇ ਭਾਣੇ 'ਚ ਬਿਮਾਰ ਹੋਇਆ, ਆਪਣੇ ਭਾਣੇ 'ਚ ਰਾਜੀ ਹੋਊਗਾ। ਪੈਰ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ, ਇਹ ਕੀ ਹੈ? ਇੱਥੋਂ ਪੈਰ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ, ਉੱਥੋਂ ਹੀ ਬਿਮਾਰ ਹੋਇਆ ਹੈ। ਇੱਥੋਂ ਹੀ ਆਪਣੇ ਗੁਣ ਗਲੇ ਨੇ। ਹਰ ਵਿਸਰ ਗਿਆ ਆਪਣਾ ਜਿਹੜਾ ਸੀ ਨਾ ਵੱਡਾ, ਵੱਡੇ ਨਾਲੇ ਟਕਰਾ ਗਿਆ। ਉਹਦੀ ਸੁਪਰੀਮ ਹੈ, ਉਹ ਸੁਪਰੀਮ ਹੈ, ਗੱਲ ਭੁੱਲ ਗਈ। ਬਰਾਬਰੀ ਹੋ ਗਈ, ਖਸਮਾਂ ਕਰੇ ਬਰਾਬਰੀ, ਬਰਾਬਰੀ ਕਰ ਲਈ ਉਹਦੇ ਨਾਲ। ਫਿਰ ਗੈਰ ਤੰਦਰ ਦੋਏ ਪੰਕਤੀਆਂ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ। ਮਨ ਨੇ ਝੂਠ ਨੇ ਸੱਚ ਦੀ ਬਰਾਬਰੀ ਕਰ ਲਈ, ਕੂੜਿਆਰੇ ਨੇ ਸੱਚਿਆਰੇ ਦੀ ਬਰਾਬਰੀ ਕਰ ਲਈ। ਇੱਥੇ ਵੀ ਕੂੜਿਆਰੇ ਸੱਚਿਆਰਿਆਂ ਦੀ ਬਰਾਬਰੀ ਕਰਦੇ ਹੀ ਨੇ।
ਨਹੀਂ, ਉੱਥੇ ਵੀ ਜਦੋਂ ਰਚਨਾ ਹੈ ਨਹੀਂ, ਉੱਥੇ ਵੀ ਕਿਸੇ ਕੋਲੋਂ ਮਤਭੇਦ ਹੋ ਗਿਆ, ਟਕਰਾਇਆ ਜਿਹੜਾ ਆਪਾਂ ਕਹਿੰਦੇ ਹਾਂ, ਉੱਥੇ ਟਕਰਾਇਆ ਰਚਨਾ ਤੋਂ ਪਹਿਲਾਂ।
ਮਨ ਦੇ ਲੈਵਲ ਤੇ ਬੋਲਦਾ ਜਿਹੜਾ, ਜਿਹਦਾ ਖਿਆਲ ਨੇ ਪਲੈਨਿੰਗ ਸ਼ੁਰੂ ਹੋਈ ਹੈ ਕੋਈ, ਜਿਹਦੀ ਗੱਲ ਨਹੀਂ ਮੰਨੀ ਗੁੱਸਾ ਕਰ ਗਿਆ, ਉਹ ਰੱਦ ਕਰਤੀ ਉਹਦੀ ਗੱਲ, ਗੁੱਸਾ ਕਰ ਗਿਆ। ਵਿਚਾਰਿਆ ਨਹੀਂ ਹੈ ਵੀ ਮੇਰੀ ਗੱਲ ਕਿਉਂ ਰੱਦ ਹੋ ਗਈ, ਗੁੱਸਾ ਕਰ ਗਿਆ।
ਉਹ ਦੱਤਾਤਰੇਯ ਵਾਲੀ ਜਿਹੜੀ ਗੜਬੜ ਉੱਥੇ ਹੋਈ ਹੈ, ਉਹ ਦੱਤਾ ਕਹਿਣ ਤੋਂ ਬਾਅਦ ਚ ਗਿਆ ਵੀ ਜਨਮ ਲੈ ਜਾ ਕੇ ਤਿੰਨ, ਪਰ ਉੱਥੇ ਮਤਭੇਦ ਉੱਥੇ ਹੋਇਆ ਜਦੋਂ ਉਹਨੇ ਜਨਮ ਲਿਆ ਨਹੀਂ ਨਾ ਹੰਕਾਰ ਦਿਖਾਇਆ ਉਹਨੂੰ ਹੋਇਆ ਉੱਥੇ।
ਮਤਭੇਦ ਉੱਥੇ ਹੀ ਹੈ, ਉਹ ਮਤਭੇਦ ਉੱਥੇ ਹੀ ਹੈ, ਜਨਮ ਤਾਂ ਬਾਅਦ ਚ ਹੋਇਆ। ਮਤਭੇਦ ਦੇਵਲੋਕ ਚ ਮਤਭੇਦ, ਦੇਵਲੋਕ ਚ ਮਤਭੇਦ, ਦੇਵਲੋਕ ਚ ਤਾਂ ਮਤਭੇਦ ਹੁੰਦਾ ਨਹੀਂ। ਆਹ ਸਰੀਰ ਦੀ ਤਾਂ ਲੋੜ, ਇਹ ਤਾਂ ਇਹ ਤਾਂ ਕੱਪੜਾ ਸਰੀਰ ਹੈ ਹੀ ਨਹੀਂ,
ਹੂੰ
ਇਹ ਤਾਂ ਕੱਪੜਾ ਸਰੀਰ ਤਾਂ ਅੰਦਰ ਹੈ। ਬਾਹਰਲੇ ਸਰੀਰ ਦਾ ਕੱਪੜਾ ਅਸੀਂ ਅਸਲ ਚ ਬਾਹਰਲੇ ਸਰੀਰ ਤੇ ਬਿਨਾਂ ਨਹੀਂ ਹੁੰਦਾ, ਜੋ ਮੰਨਦੇ ਹੀ ਨਹੀਂ।
ਹੂੰ
ਮੰਨ ਸਕਦੇ ਹੀ ਨਹੀਂ ਜਿੰਨਾ ਚਿਰ ਦੇਖ ਨਹੀਂ ਲੈਂਦੇ, ਸਮਝ ਨਹੀਂ ਲੈਂਦੇ। ਉਹ ਥੋੜੀ ਜਿਹੀ ਮੰਨਣੀ ਔਖੀ ਹੈ। ਜੋ ਹੋਂਦ ਕੀ ਹੈ ਪਤਾ ਲੱਗੂਗਾ।
ਹੂੰ ਉਹ ਵਾਰਤਾਲਾਪ ਵਿੱਚ ਦਸਮ ਪਾਤਸ਼ਾਹ ਦੀ ਵੀ ਆਈ ਹੈ ਨਾ, ਜਿਹੜੀ ਉਹਦੇ ਵਿੱਚ ਬਚਿੱਤਰ ਨਾਟਕ 'ਚ ਵੀ ਜਨਮ ਤੋਂ ਪਹਿਲਾਂ ਜੋ ਉੱਥੇ ਚੱਲ ਰਿਹਾ।
ਉਹ ਵੀ ਵਾਰਤਾਲਾਪ, ਉਹ ਸਰੀਰ ਹੈ, ਬਾਕਾਇਦਾ ਸਰੀਰ ਹੈ, ਵਾਰਤਾਲਾਪ ਹੈ, ਇਵੇਂ ਹੀ ਹੈ ਜਿਵੇਂ ਆ ਹੈ। ਉੱਥੇ ਭਾਸ਼ਾ ਹੋਰ ਹੈ, ਪਰ ਆ ਭਾਸ਼ਾ ਨਹੀਂ ਹੈ, ਮਾਇਆ ਵਾਲੀ ਭਾਸ਼ਾ, ਹਵਾ ਵਾਲੀ ਭਾਸ਼ਾ ਨਹੀਂ ਹੈ। ਬੜੀ ਬਲਵਿੰਦਰ ਕਹਿੰਦਾ, ਉਹ ਤਾਂ ਕਹਿੰਦਾ ਗੱਲੇ ਹੋਰ, ਪਰ ਦੱਸ ਨਹੀਂ ਸਕਦਾ ਕੀ ਹੈ।
ਹਾਂ
ਕਹਿੰਦਾ ਉਹ ਤਾਂ ਇਹ ਤਾਂ ਗੱਲੇ ਨਹੀਂ ਹੈ ਜਿਹੜੀ ਆਪਾਂ ਇੱਥੇ ਕਰਦੇ, ਉਹ ਤਾਂ ਗੱਲੇ ਹੋਰ। ਹੁਣ ਉਹ ਦੱਸ ਹੋ ਵੀ ਨਹੀਂ ਸਕਦਾ ਕੀ ਗੱਲ,
ਠੀਕ ਹੈ।
ਦੱਸ ਨਹੀਂ ਸਕਦਾ ਕੀ ਹੈ। ਉਹ ਕਹੀ ਜਾਂਦਾ ਇਹ ਗੱਲ ਨਹੀਂ ਹੈ, ਉਹ ਤਾਂ ਗੱਲ ਹੋਰ ਹੈ। ਉਹ ਹੋਰ ਹੈ, ਗੁਰਬਾਣੀ ਕਹਿੰਦੀ ਇਹ ਗੱਲ ਹੋਰ ਹੈ। ਹਾਂ
ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ,
ਹਾਂ, ਕਿਰਤ ਕਰਮ ਕੇ ਵਿਛੜੀ ਹੈ। ਕਿਰਤ ਜਿਹੜਾ ਹੈਗਾ ਮੰਨਦੇ ਲੈ, ਹਾਂ ਕਿਰਤ ਕਰਮ ਹੈ ਉੱਥੇ।
ਉੱਥੇ ਵੀ ਕਿਰਤ ਕਰਮੇ ਹੈ, ਉੱਥੇ ਵੀ ਕਿਰਤ ਕਰਮੇ, ਕਾਰਨ ਤਾਂ ਇਹੀ ਬਣਿਆ ਉੱਥੇ।
ਹਾਂ, ਕਿਰਤ ਕਰਮ ਦਾ ਹੀ ਕਾਰਨ ਵਿਛੋੜਾ ਕਿਰਤ ਕਰਮ ਦਾ ਹੀ ਹੈ। ਜੇ ਮਨ ਦੇ ਲੈਵਲ ਤੇ ਸੋਚ ਹੈ, ਵਿਛੜ ਗਿਆ। ਜੇ ਮਨ ਦੀ ਲੈਵਲ ਦੀ ਸੋਚ ਪ੍ਰਧਾਨ ਹੋ ਗਈ ਤਾਂ ਵਿਛੜ ਗਿਆ।
ਇਹ ਤ੍ਰਿਤੀਏ ਮੈਂ ਕਿਛ ਭਿਆ ਦੁਤੇੜਾ, ਤ੍ਰਿਤੀਏ ਮੈਂ ਕਿਛ ਭਿਆ ਦੁਤੇੜਾ, ਉੱਥੇ ਹੀ ਪੈ ਉਹ ਹੋਰ ਗੱਲ ਹੈ।
ਹਾਂ ਨਹੀਂ, ਉਹ ਬ੍ਰਹਮ ਦੇ ਵਿੱਚ ਦੁਤੇੜਾ ਪਿਆ, ਉਹ ਬ੍ਰਹਮ ਦੇ ਵਿੱਚ ਦੁਤੇੜਾ ਪਿਆ। ਲੈ ਬਈ, ਅੱਧੇ ਨੇ ਤਾਂ ਜੁੜਨਾ, ਧਿਆਨ ਨੇ ਤਾਂ ਜੁੜਨਾ ਮਾਇਆ ਚ।
ਹੂੰ
ਇਹ ਕਿਸੇ ਨੇ ਆਹ ਕੰਮ ਕਰਨਾ, ਕਿਸੇ ਨੇ ਆਹ ਕੰਮ ਕਰਨਾ, ਤੇ ਕਿਸੇ ਨੇ ਚਰਖਾ ਗੇੜਨਾ, ਕਿਸੇ ਨੇ ਪੂਣੀਆਂ ਕਰਨੀ। ਅੱਡ ਅੱਡ ਦੋ ਡਿਊਟੀਆਂ ਹੋ ਗਈਆਂ। ਚਰਖਾ ਨਹੀਂ ਗੇੜਦਾ ਕਿਸੇ, ਫਿਰ ਅੱਡ ਅੱਡ ਕੰਮ ਡਿਊਟੀਆਂ, ਬੰਦਾ ਨਹੀਂ।
ਦੋਵੇਂ ਹੱਥ ਕੰਮ ਕਰਦੇ, ਬੰਦਾ ਇੱਕੋ ਹੀ ਆ।
ਉੱਥੇ ਕਿਰਤ ਕਰਮ ਕੇ ਵਿਛੜੇ ਕਹਤਾ, ਉੱਥੇ ਕਰਮੀ ਆਵੇ ਕੱਪੜਾ ਕਹਤਾ,
ਵੱਖਰੇ ਕੰਮ ਨੇ ਦੋਹਾਂ ਦੇ, ਵੱਖਰੇ ਕੰਮ ਨੇ, ਦੋਏ ਹੱਥਾਂ ਦੇ ਕੰਮ ਵੱਖਰੇ ਨੇ।
ਤੁਮ ਤੇ ਭਿੰਨ ਨਹੀਂ ਕਿਛ ਹੋਏ, ਆਪਨ ਸੂਤ ਸਭ ਜਗਤ ਪਰੋਏ।
ਕਿਰਤ ਕਰਨ ਦਾ ਮਤਲਬ ਹੈ ਜਿਹੜੀ ਸੋਚ ਹੈ ਇਹ ਵਿਛੋੜਦੀ ਹੈ। ਕਿਰਤ ਕਰਨ ਦਾ ਮਤਲਬ ਹੈ ਸੋਚ ਹੈ।
ਤੇ ਕਰਮੀ ਆਵੇ ਕੱਪੜਾ ਵੀ ਕਿਹਾ।
ਕਰਮ ਆਵਾ ਕੱਪੜਾ ਤਾਂ ਉਹ ਹੋਰ ਗੱਲ ਹੈ, ਉਹ ਤਾਂ ਆਇਆ ਵੀ ਜਨਮ ਉਹਨਾਂ ਨੂੰ ਹੁੰਦਾ ਜਿਹੜੇ ਕਰਮ ਨੂੰ ਮੰਨਦੇ ਨੇ, ਇਹ ਬਾਅਦ ਦੀ ਗੱਲ ਹੈ।
ਆਹ ਕਾਰਨ ਤਾਂ ਕਰਮੇ ਹੈ, ਫਿਰ ਕਿਰਤ ਕਰਮੇ।
ਨਹੀਂ ਉਹਦੀ ਜੇ ਕਿਰਤ ਕਰਮ ਮੰਨਦਾ ਫਿਰ ਤਾਂ ਮੁਕਤ ਹੈ। ਤੇ ਸਰੀਰ ਨਾਲ ਕਰਮ ਨੂੰ ਮੰਨਦਾ ਜਿਹੜਾ, ਉਹਦੀ ਉਹਦਾ ਦੁਬਾਰਾ ਕੱਪੜਾ ਹੁੰਦਾ।
ਜਿਹੜਾ ਸਰੀਰ ਵਾਲੇ ਕਰਮ ਨੂੰ ਮੰਨਦਾ ਮੈਂ ਕੁਝ ਕਰ ਸਕਦਾ, ਉਹ ਕਰਮ ਵਾਲੇ ਨੂੰ ਦੁਬਾਰਾ ਜਨਮ। ਜਿਹੜਾ ਕਿਰਤ ਕਰਮ ਨੂੰ ਕਰਮ ਮੰਨਦਾ ਤਾਂ ਮੁਕਤ ਹੋ ਗਿਆ, ਉਹ ਤਾਂ ਕਰਮ ਹੁੰਦਾ ਹੀ।
ਪਹਿਲਾ ਕਾਰਨ ਕਿਰਤ ਕਰਮ ਬਣਿਆ
ਅਸਲ ਕਰਮ, ਅਸਲ ਜਿਹੜਾ ਕੰਮ ਹੈ ਕਿਰਤ ਕਰਮ, ਸਰੀਰ ਨਾਲ ਕੀਤਾ ਹੋਇਆ ਕਰਮ ਕਰਮ ਹੁੰਦਾ ਹੀ ਨਹੀਂ, ਕਰੇ ਨਹੀਂ ਸਕਦਾ।
ਕਰਮ ਦੇ
ਇਹ ਸੋਚ ਸਕਦਾ, ਕੁਝ ਕਰ ਨਹੀਂ ਸਕਦਾ। ਸੋਚਣ 'ਚ ਆਜ਼ਾਦ ਹੈ, ਕਰਨ ਵਿੱਚ ਆਜ਼ਾਦ ਨਹੀਂ। ਇਹ ਕਰਨ ਵਿੱਚ ਆਜ਼ਾਦ ਮੰਨ ਲਿਆ ਇਹਨਾਂ ਨੇ, ਕਰਨ ਵਿੱਚ ਆਜ਼ਾਦ ਮੰਨ ਲਿਆ, ਜਦ ਕਿ ਕਰਨ ਵਿੱਚ ਆਜ਼ਾਦ ਨਹੀਂ ਕੁਛ। ਜੇ ਕਰਨ ਵਿੱਚ ਆਜ਼ਾਦ ਮੰਨ ਲਿਆ ਫਿਰ ਅਪਰਾਧ ਵੀ ਹੋ ਗਿਆ, ਕਿਉਂਕਿ ਜਿਹੜੇ ਦੁਨਿਆਵੀ ਕਾਨੂੰਨ ਦੇ ਵਿੱਚ ਕਰਨ ਵਿੱਚ ਅਪਰਾਧ ਮੰਨਣਾ ਪੈਣਾ ਹੀ ਸੀ। ਨਹੀਂ ਦੰਡਤ ਨਹੀਂ, ਸਮਾਜ ਨਹੀਂ ਬਚਦੀ, ਸਮਾਜ ਨਹੀਂ ਫਿਰ ਬਚਦੀ। ਸਮਾਜਿਕ ਕਾਨੂੰਨ ਦੇ ਵਿੱਚ ਅਸੀਂ
ਮਨ ਨੂੰ ਮੰਨਣਾ ਪਊ,
ਦੁਨਿਆਵੀ ਕਾਨੂੰਨ ਦੇ ਵਿੱਚ ਜਿਹੜਾ ਚੋਰੀ ਕਰਨੀ ਹੈ ਕਰਨੀ ਹੈ ਅਪਰਾਧ ਮੰਨਾਂਗੇ। ਨਿਰਾਕਾਰੀ ਦੁਨੀਆ ਦੇ ਵਿੱਚ ਅਪਰਾਧ ਨਹੀਂ ਮੰਨਿਆ ਜਾ ਸਕਦਾ, ਇੱਥੇ ਚੱਲਣਾ ਨਹੀਂ ਕੰਮ।
ਉਹਨੇ ਫਿਰ ਰਾਜ ਪ੍ਰਬੰਧ ਨਹੀਂ ਚੱਲਦਾ।
ਇਸ ਕਰਕੇ ਸਮ੍ਰਿਤੀ ਵਾਲਾ ਜਿਹੜਾ ਸ਼ਾਸਤਰ ਹੈ, ਇਹ ਸ਼ਾਸਤਰ ਦੁਨੀਆ ਦੇ ਵਿੱਚ ਕਿਵੇਂ ਰਾਜ ਕਰਨਾ ਹੈ, ਦੁਨੀਆ ਨੂੰ ਕਿਵੇਂ ਬੰਨ ਕੇ ਕੰਟਰੋਲ 'ਚ ਰੱਖਣਾ, ਇਹ ਉਹ ਗੱਲ ਹੈ। ਉਹ ਜਿਹੜਾ ਗੱਲ ਹੈ ਉਹ ਇਹ ਮਨ ਦੇ ਲੈਵਲ ਤੇ ਬਣਾਏ ਹੋਏ ਸ਼ਾਸਤਰ ਨੇ, ਮਨਮਤੀ ਆਦਮੀ ਨੇ ਬਣਾਏ ਹੋਏ ਨੇ। ਉਹ ਗੱਲ ਹੋਰ, ਉੱਥੇ ਤਾਂ ਗਲਤੀ ਕਰਦਾ ਹੀ ਨਹੀਂ, ਇੱਥੇ ਗਲਤੀ ਕਰਦੇ ਨੇ। ਗਲਤੀ ਕਰਨ ਵਾਲਿਆਂ ਨੂੰ ਗਲਤੀ ਛਡਾਈ ਨਹੀਂ, ਗਲਤੀ ਕਰਨ ਵਾਲਿਆਂ ਨੂੰ ਗਲਤੀ ਕਰਨ ਵਾਲੇ ਹੀ ਰਹਿਣ ਦਿੱਤਾ, ਉਹਨਾਂ ਤੇ ਹਕੂਮਤ ਕਿਵੇਂ ਕਰਨੀ? ਬਸ ਸਿਮਰਨ ਸ਼ਾਸਤਰ ਦਾ ਕੰਮ ਗਲਤੀ ਕਰਨ ਵਾਲਿਆਂ ਨੂੰ ਮਾੜਾ ਮੋਟਾ ਸਮਝਾਉਣਾ, ਜਿਵੇਂ ਪੁਲਿਸ ਰੱਖੀ ਹੈ ਸਾਡੀ, ਦੰਡਤ ਕਰਕੇ ਸਮਝਾਉਣਾ, ਉਹ ਵੀ ਸਮਝਾਉਣਾ, ਪਰ ਇਹਨਾਂ ਤੇ ਬਿਲਕੁਲ ਛਡਾਉਣਾ ਨਹੀਂ ਹੈ, ਛਡਾਉਣਾ ਨਹੀਂ ਹੈ। ਪੈ ਕਰਨ ਜ਼ਿਆਦਾ ਬਦਲ ਵੀ ਨਹੀਂ ਦੇਣਾ ਅਪਰਾਧ ਨੂੰ, ਅਪਰਾਧ ਦਾ ਉਨਮੂਲਨ ਵੀ ਨਹੀਂ ਕਰਨਾ, ਅਪਰਾਧ ਨਹੀਂ ਕਰਨ ਦਾ, ਅਪਰਾਧ ਦਾ ਉਨਮੂਲਨ ਨਹੀਂ ਕਰ ਰਿਹਾ ਜਿਹੜਾ ਸੰਸਾਰ ਹੈ। ਕਿਉਂ ਸੰਸਾਰੀ ਆਦਮੀ ਨੇ, ਰਾਜੇ ਨੇ, ਉਹਨਾਂ ਤੇ ਰਾਜ ਕਰਨਾ, ਅਪਰਾਧੀਆਂ ਤੇ ਰਾਜ ਕੀਤਾ ਜਾ ਸਕਦਾ। ਜੇ ਅਪਰਾਧੀ ਨਾ ਹੋਵੇ ਤਾਂ ਰਾਜੇ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਰਾਜਾ ਅਪਰਾਧ ਤੋਂ ਮੁਕਤ ਨਹੀਂ ਕਰਦਾ ਲੋਕਾਂ ਨੂੰ। ਜੇ ਅਪਰਾਧੀ ਨਹੀਂ ਰਹਿੰਦਾ, ਰਾਜੇ ਨੂੰ ਰਾਜਾ ਨਹੀਂ ਮੰਨਦਾ। ਇਸ ਕਰਕੇ ਰਾਜਾ ਉਹ ਰਸਤੇ ਨਹੀਂ ਪੈਂਦਾ, ਉਹਦੀ ਮਜਬੂਰੀ ਹੈ ਕਿ ਬਿਲਕੁਲ ਅਪਰਾਧੀ ਕੋਈ ਰਹੀ ਨਾ।
ਉਹ ਖੁਦ ਰਾਜਾ ਵੀ ਅਪਰਾਧੀ ਹੈ। ਇੱਥੇ ਦਾ ਰਾਜਾ, ਇੱਥੇ ਦੇ ਅਫਸਰ, ਰਾਜ ਪ੍ਰਬੰਧ, ਰਾਜੇ ਸ਼ੀਂਹ, ਮੁਕੱਦਮ, ਕੁੱਤੇ, ਤੇ ਸਾਰੇ ਅਪਰਾਧੀ ਨੇ।
ਉੱਤੇ।
ਰਾਜੇ ਸਗੋਂ ਇਹ ਜਿਹੜੇ ਮੁਕੱਦਮ ਨੇ ਜ਼ਿਆਦਾ ਅਪਰਾਧੀ ਨੇ, ਪਰ ਉਹ ਕਹਿੰਦੇ ਨੇ ਸਮਰੱਥ ਕੋ ਨਹੀਂ ਦੋਸ ਗੁਸਾਈ, ਉਹਨਾਂ ਨੇ ਆਪਣਾ ਕਾਨੂੰਨ ਬਣਾ ਲਿਆ। ਤਕੜੇ ਵਾਸਤੇ ਕੋਈ ਕਾਨੂੰਨ ਨਹੀਂ, ਮਾੜੇ ਵਾਸਤੇ ਕਾਨੂੰਨ ਹਮੇਸ਼ਾ ਹੀ ਰਿਹਾ, ਸ਼ਾਸਤਰ ਤੋਂ ਲੈ ਕੇ ਹੈ। ਉਹ ਕਹਿੰਦਾ ਸਮਰੱਥ ਕੋ ਨਹੀਂ ਦੋਸ ਗੁਸਾਈ, ਉਹਨਾਂ ਨੇ ਤਾਂ ਵੈਸੇ ਹੀ ਧਰਮ ਦੇ ਵਿੱਚ ਬਣਾਤਾ, ਤਗੜੇ ਵਾਸਤੇ ਕੋਈ ਕਾਨੂੰਨ ਨਹੀਂ। ਆਦਮੀ ਮਾਰਨਾ ਪਾਪ ਹੈ, ਸ਼ਿਵ ਜੀ ਵਾਸਤੇ ਕੋਈ ਪਾਪ ਨਹੀਂ। ਸਮਰੱਥ ਹੈ ਉਹਦੀ ਪੂਜਾ ਕਰੋ, ਉਹ ਚਾਹੇ ਸਾਰਿਆਂ ਨੂੰ ਮਾਰ ਕਰੋ। ਇਹ ਡਿਫੈਕਟ ਹੈ ਸਿਮਰਤ ਸ਼ਾਸਤਰ। ਸਾਡੇ ਕਾਨੂੰਨ ਵੀ ਅੰਧਾ ਕਾਨੂੰਨ ਕਿਉਂ ਕਹਿੰਦੇ ਨੇ? ਅੰਧਾ ਕਾਨੂੰਨ ਕਿਉਂ ਕਹਿੰਦੇ ਨੇ? ਤਗੜੇ ਵਾਸਤੇ ਕੋਈ ਕਾਨੂੰਨ ਨਹੀਂ, ਮਾੜੇ ਵਾਸਤੇ। ਹਾਂਜੀ,
ਜਾਂ ਤਿਸ ਭਾਵੇ ਤਾਂ ਸ੍ਰਿਸ਼ਟ ਉਪਾਏ, ਆਪਣੇ ਭਾਣੇ ਲਏ ਸਮਾਏ।
ਜਾਂ ਤਿਸ ਭਾਵੇ ਤਾਂ ਸਿਰਠ ਪਾਏ, ਇਹ ਜਾਂ ਸਾਰਿਆਂ ਨੂੰ ਭਾਉਂਦਾ ਤਾਂ ਹੀ ਸਿਰਠ ਪੈਦਾ ਕਰਦਾ। ਅਸਲ 'ਚ ਸੱਚਖੰਡ ਸਾਰੇ ਨੂੰ ਭਾਉਂਦਾ ਤਾਂ ਸਿਰਠ ਪੈਦਾ ਹੁੰਦੀ ਹੈ, ਐਵੇਂ ਨਹੀਂ ਹੁੰਦੀ। ਸਾਰੇ ਰਲ ਕੇ ਜਿਹੜੇ ਸੱਚਖੰਡ ਦੇ ਵਿੱਚ ਨੇ, ਉਹ ਵੀ ਜਿਹੜੇ ਇੱਥੇ ਨੇ, ਉਹ ਵੀ ਸਾਰਿਆਂ ਦੀ ਰਾਇ ਨਾਲ ਸ੍ਰਿਸ਼ਟੀ ਪੈਦਾ ਹੁੰਦੀ ਹੈ। ਜਦ ਅੱਡ ਹੁੰਦੇ ਨੇ, ਅੱਡ ਨਹੀਂ ਹੁੰਦੇ ਘਰਾਂ ਦੇ ਵਿੱਚ, ਰਾਜੀ ਨਾਲ ਨਹੀਂ ਅੱਡ ਹੁੰਦੇ। ਰਸ਼ੀਆ ਦੇ ਟੁਕੜੇ ਹੋਏ ਨੇ, ਪਹਿਲਾਂ ਨਾਰਾਜ਼ਗੀ ਪੈਦਾ ਹੋਈ, ਫਿਰ ਕਹਿੰਦੇ ਚੱਲ ਭਾਈ ਅੱਡੋ ਅੱਡ ਹੋ ਜਾਓ। ਸੰਸਾਰ ਦੇ ਵਿੱਚ ਨਾਰਾਜ਼ਗੀ ਨਾਲ ਜ਼ਿਆਦਾ ਨਾਰਾਜ਼ਗੀ ਨਾਲ ਅੱਡ ਹੋ ਜਾਂਦੇ ਨੇ, ਪਰ ਉੱਥੇ ਨਾਰਾਜ਼ਗੀ ਦੀ ਲੋੜ ਨਹੀਂ ਹੈ। ਇਹਨਾਂ ਨੂੰ ਅੱਡ ਕਰਤਾ, ਹਿੱਸਾ ਉਹਨਾਂ ਨੂੰ ਦੇ ਦਿੱਤਾ, ਇਹਨਾਂ ਦੀਆਂ ਲੋੜਾਂ ਇਹਨਾਂ ਨੂੰ ਦੇ ਦਿੱਤੀਆਂ। ਜਿਹੋ ਜਿਹਾ ਇਹ ਰਹਿਣਾ, ਜਿਹੋ ਜਿਹੇ ਮਾਹੌਲ 'ਚ ਰਹਿਣਾ ਚਾਹੁੰਦੇ ਤੇ ਉਹੋ ਜਿਹਾ ਮਾਹੌਲ ਦੇ ਦਿੱਤਾ।